ਫਕੀਰਾ, ਉਹ ਫਕੀਰਾ ਲੱਗੇ ਰਹੀਆਂ ਢੇਰੀਆਂ, ਟੁੱਟ ਗਈਆਂ ਮੋਹਰਾਂ ਤੂੰ ਬਣਾ ਦੇ ਮੇਰੀਆਂ। ਓਏ ਟੁੱਟ ਗਈਆਂ ਮੋਹਰਾਂ ਤੂੰ ਬਣਾ ਦੇ ਮੇਰੀਆਂ।
ਲੈ ਪੁੱਤ, ਐਂ ਦੱਸੋ ਮੈਨੂੰ ਯਾਰ, ਸਰਬਜੀਤ ਸਰਬਜੀਤ ਇਹ ਕਿਹਦੇ ਆ?
ਸਰਬਜੀਤ
ਸਰਬਜੀਤ ਤੁਹਾਡੇ ਆ ਕਿ ਤੁਹਾਡੇ ਭਾਈ ਇਹ?
ਸਰੀਕੇ ਦੇ ਹੋਵੇ, ਮਿਲਵਰਤਨ ਚ ਹੋਵੇ।
ਸਰਬਜੀਤ ਮੰਮੀ ਦਾ ਨਾਮ ਹੈ ਜੀ।
ਆਓ ਜੀ।
ਬਾਕੀ ਬੈਠੋ ਬਾਈ, ਤੁਹਾਡੇ ਤਾਂ ਨਹੀਂ ਹੈਗੇ ਬਾਈ?
ਨਹੀਂ।
ਬੈਠੋ ਫਿਰ।
ਹਾਂ, ਕਿਹੜਾ ਪਿੰਡ ਆ ਤੁਹਾਡਾ?
ਬਾਰਨੀ ਪਟਿਆਲੇ ਤੋਂ।
ਤੁਸੀਂ ਕੀ ਲੱਗਦੇ ਹੁੰਦੇ?
ਮੈਂ ਘਰ ਵਾਲਾ ਜੀ।
ਠੀਕ ਹੈ। ਸਰੀਰ ਰੁਕਾਵਟ ਕੁੜੀ ਤੇ ਰਹਿੰਦੀ ਹੈਗੀ, ਮਿੰਟਾਂ 'ਚ ਭੈਣ ਇਹ ਠੀਕ ਹੋਏ, ਮਿੰਟਾਂ 'ਚ ਢਿੱਲੀ ਹੋ ਜਾਂਦੀ ਹੈ, ਇਹੀ ਕੁਛ ਹੁੰਦਾ ਹੈਗਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਕਹਿ ਦਿੰਦੇ ਆ। ਇੱਕ ਪਹਿਲਾਂ ਤਾਂ ਐਂ ਦੱਸੋ ਬਾਈ, ਤੁਹਾਡੇ ਨੱਕ ਤੇ ਸੱਟ ਕਿਹਦੇ ਵੱਜੀ, ਚਾਹੇ ਹਲਕੀ ਵੱਜੀ ਹੋਵੇ, ਕਿਹਦੇ ਵੱਜੀ ਸੀ? ਹਾਂ ਜਾਂ ਨਾ?
ਬੋਲੋ ਭਾਈ। ਨੱਕ ਤੇ, ਨੱਕ ਤੇ
ਨੱਕ ਤੇ ਸੱਟ ਕਿਹਦੇ ਵੱਜੀ ਤੀ? ਉਹ ਕੀ ਕਹਿੰਦੇ ਖੂਨ ਆ, ਕੀ ਕਹਿੰਦੇ ਨੇ ਉਹਨੂੰ ਓਏ?
ਨਕਸੀਰ ਸੁੱਟ ਗਈ ਹੋਵੇ।
ਯਾਦ ਨਹੀਂ।
ਯਾਦ ਨਹੀਂ ਹੈਗਾ। ਹਾਂਜੀ, ਹੁਣ ਮੈਨੂੰ ਹੀ ਤਾਂ ਯਾਦ ਕਰਾਉਣਾ ਪਊਗਾ। ਲੈ ਕਹਿ ਫਿਰ ਸਾਰਾ ਆ ਆ ਪੁੱਤ, ਰੋਣ ਨੂੰ ਮਨ ਤੇਰਾ ਕਰ ਲੱਗਿਆ ਆਪਣੇ ਹੈ।
ਹਾਂਜੀ ਬਾਬਾ ਜੀ, ਮੈਂ ਹਾਂਜੀ ਬਹੁਤ।
ਹਾਂਜੀ ਬਾਬਾ ਜੀ, ਇਹੀ ਕੁੜੀ ਹੈਗੀ। ਠੀਕ ਹੈ ਜੀ। ਇਹ ਦਮ ਖਾਂਸੀ ਵੀ ਕੁੜੀ ਹੈ, ਤੈਨੂੰ ਲੱਗਦੀ ਹੈ ਭੈਣੇ?
ਕਈ ਵਾਰ ਸਾਹ ਚੜ੍ਹਨ ਲੱਗ ਜਾਏ, ਤੁਰਦੀ ਹਾਂ ਫਿਰ ਸਾਹ ਚੜ੍ਹਨ ਲੱਗ ਜਾਂਦਾ ਜੀ ਹੁਣ।
ਠੀਕ ਹੈ ਜੀ। ਰਾਣੋ ਜਾਂ ਰਾਣੀ ਕਿਹਨੂੰ ਕਹਿੰਦੇ ਹੋ ਤੁਸੀਂ ਇਹ?
ਮੰਮੀ ਦਾ ਨਾਮ ਹੀ ਹੈ ਜੀ ਰਾਣੋ।
ਹੈ ਬਈ?
ਰਾਣੋ ਮੰਮੀ ਦਾ ਨਾਮ ਹੈ ਜੀ।
ਕਿਹੜੇ ਪਾਸੋਂ?
ਇੱਧਰੋਂ ਸਹੁਰਿਆਂ ਤੋਂ।
ਸਹੁਰੇ ਪਾਸੇ। ਜਿਹੜਾ ਮੈਂ ਪਹਿਲਾਂ ਨਾਂ ਬੋਲਿਆ ਸੀਗਾ, ਦੋਏ ਨਾਂ ਤੁਹਾਡੀ ਮੰਮੀ ਦੀ ਨੇ ਇਹ।
ਉਹ ਮੇਰੀ ਮੰਮੀ ਦਾ ਹੀ ਹੈ, ਉਹਨੂੰ ਦੋਨੋਂ ਨਾਮ ਉਹਨਾਂ ਦੇ ਜੀ। ਹਾਂ ਜੀ।
ਕਹਿ ਬਾਬਾ।
ਮਾਤਾ ਭੈਣ ਓ ਸਾਰੀ ਦੁਨੀਆ ਘੁੰਮਦੀ ਦਾਤਾ, ਸਾਰੀ ਦੁਨੀਆ ਘੁੰਮਦੀ ਦਾਤਾ, ਓ ਕੋਈ ਨਾ ਮੇਰਾ ਕਰਦੀ, ਓ ਬੇੜਾ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ, ਬੇੜਾ ਪਾਰ ਲੰਘਾ ਦੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ, ਅੱਜ ਮੈਨੂੰ ਪਾਰ ਲੰਘਾ ਦੇ ਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਇਹ ਤੁਹਾਡੇ ਕਲੇਸ਼ ਕੌਣ ਕਰ ਲੱਗ ਜਾਂਦਾ ਕੁੜੀਏ?
ਕਲੇਸ਼ ਤਾਂ ਜੀ ਮਾੜੀ ਜਿਹੀ ਗੱਲ ਤੋਂ ਹੀ ਪੈ ਜਾਂਦਾ ਕੋਈ।
ਮਾੜੀ ਗੱਲ ਤੋਂ ਪੈ ਜਾਂਦਾ।
ਹਾਂ।
ਇਹ ਤੁਸੀਂ ਮਾਤਾ ਕਾਲਕਾ ਨੂੰ ਮੰਨਦੇ ਮੁੰਡੇ ਓਏ?
ਹਾਂਜੀ।
ਹਾਂਜੀ ਜਾਨ।
ਕਿੱਥੇ ਮੰਨ ਗਏ ਨੇ ਪੁੱਤ?
ਪਟਿਆਲੇ ਜਾਂਦੇ ਜੀ।
ਪਟਿਆਲੇ। ਤੁਸੀਂ ਕੀ ਲੱਗਦੇ ਉਹਨਾਂ ਦੇ ਜੀ?
ਮੈਂ ਮਾਸੀ ਆਈ ਇਹਨਾਂ ਦੀ।
ਮਾਸੀ।
ਠੀਕ ਹੈ। ਸਾਲ ਦੀ ਸਾਲ ਮੱਥਾ ਟੇਕਣ ਜਾਂਦੇ ਬਾਈ?
ਨਹੀਂ ਜੀ, ਸਾਲ
ਨਹੀਂ।
ਜੇ ਕੋਈ ਸੁੱਖ ਸੁੱਖ ਦੇ ਉਦੋਂ ਜਾਂਦੇ ਹੋਗੇ।
ਗੱਲ ਵਿੱਚ ਦੀ ਵਗ ਜਾਂਦੇ ਆ।
ਹਾਂ।
ਇਹੀ ਕੁਛ ਹੁੰਦਾਗਾ।
ਹਾਂ।
ਇਹਨੂੰ ਦਵਾਈਆਂ ਤੁਸੀਂ ਬਥੇਰੇ ਦਵਾ ਕੇ ਪਰ ਹੱਲ ਨਹੀਂ ਹੋਇਆ ਬਾਈ ਹੈ।
ਕੋਈ ਹੁੰਦਾ ਨਹੀਂ ਜੀ, ਨਹੀਂ ਹੁੰਦਾ ਜੀ।
ਲੈ ਪਰ ਹੁਣ ਹੋਊਗਾ ਇਹਦਾ ਹੱਲ। ਇਹਨੂੰ ਡਾਕਟਰੀ ਚੱਕਰ ਨਹੀਂ ਹੈਗਾ, ਇਹਨੂੰ ਕਿਸੇ ਚੀਜ਼ ਨੇ ਚੱਕਰ ਪਾ ਰੱਖਿਆ, ਜਿਵੇਂ ਕਹਿੰਦੇ ਵੀ ਕਿਸੇ ਜਨਾਨੀ ਨੇ ਚੱਕਰ ਪਾ ਰੱਖਿਆ ਇਹਨੂੰ।
ਠੀਕ।
ਇਹ ਭੈਣੇ ਤੈਨੂੰ ਦੱਸਣ ਵੀ ਲੱਗ ਜਾਂਦੀ ਹੈ, ਕੋਈ ਸੁਪਨਾ ਆਉਂਦਾ ਹੋਵੇ?
ਮੇਰੇ ਹੁਣ ਡਰ ਲੱਗਦਾ ਜਦੋਂ ਪੈਂਦਾ।
ਡਰ ਲੱਗਦਾ ਪੁੱਤ?
ਹਾਂ।
ਇਹ ਲੀਲ ਕਿਹਦੇ ਪੈਂਦੇ ਨੇ?
ਇਹਦੇ ਵੀ ਮੇਰੇ ਵੀ ਪੈ ਜਾਂਦੇ।
ਤੇਰੇ ਪੈਂਦੇ ਨੇ, ਕੁੜੀ ਦੇ ਪੈ ਜਾਂਦੇ ਨੇ। ਕਹਿ ਮੁੰਡਿਆ ਓਏ।
ਓ ਤੈਨੂੰ ਕਹਿੰਦੇ ਕੋਟਲੇ ਵਾਲਾ ਵੇ,
ਹਾਂ, ਹੁਣ ਮੈਨੂੰ ਐਂ ਦੱਸ ਭੈਣੇ, ਇਹ ਮਾਤਾ ਸੀਤਲਾ ਨੂੰ ਕਿੱਥੇ ਮੰਨਣ ਜਾਂਦੇ ਤੁਸੀਂ? ਹੋਰ ਵੀ ਠੀਕ ਹੈ।
ਠੀਕ। ਉਹ ਸਾਲ ਬਾਅਦ ਸੀਲ ਜਾਂਦੇ ਜੀ ਉੱਥੇ ਗੁਰਦੁਆਰੇ ਮੱਥਾ ਟੇਕਣ ਜੀ।
ਮਾਤਾ ਸੀ ਸੀਲ, ਹਾਂ। ਇਹ ਕੋਈ ਉੱਚੇ ਥਾਂ ਤੇ ਜਗ੍ਹਾ ਬਣੀ ਹੋਈ ਆ ਓਏ ਹੈ?
ਹਾਂ।
ਚੱਲ ਮਾੜਾ ਜਿਹਾ ਬੰਦੇ ਉੱਥੇ ਚੱਲ ਗਈ।
ਓ ਮਾਪੇ ਨੀ ਮਾਰਦੇ, ਮਨੋਂ ਨੀ ਵਿਸਾਰਦੇ, ਢੋਲੋਂ ਨੀ ਹਾਰਦੇ, ਚਿੱਟੀ ਪੱਗ ਵਾਲਿਆ। ਓ
ਜੈ ਹੋ। ਠੀਕ ਹੈ ਜੀ, ਕਹਿ ਦਿੰਦੇ ਆ। ਇੱਕ ਭੈਣੇ ਤੁਹਾਡੇ ਚੱਕਰ ਪਾ ਗਿਆ ਮਾਤਾ ਸੀਤਲਾ ਜੀ ਨੂੰ, ਆਪਾਂ ਤੁਸੀਂ ਉੱਥੇ ਮੰਨਣ ਜਾਂਦੇ ਹੋ, ਸੀਲ ਮੰਨਣ ਜਾਂਦੇ ਹੋ, ਠੀਕ ਹੈ?
ਹਾਂਜੀ।
ਇਹ ਸਾਲ ਸਾਲ ਇਹਦਾ ਥੰਬ ਲੈ ਕੇ ਜਾਂਦੇ ਸੀ ਓਏ ਹੈ, ਐਤੀ ਵੀ ਗਏ ਸੀਗੇ।
ਹਾਂਜੀ ਹਾਂਜੀ। ਆਏ ਸਾਲ ਜਾਂਦੇ ਜੀ ਗੁਲਗੁਲੇ ਵਗੈਰਾ ਲੈ ਕੇ।
ਇਹਨੂੰ ਐ ਪੁੱਛ, ਖਾਜ ਵੀ ਨਹੀਂ ਹੋਊਗੀ ਤੇ ਭੈਣ ਵੀ ਸੈੱਟ ਹੋ ਜਾਊਗੀ, ਠੀਕ ਹੈ?
ਠੀਕ।
ਹਾਂਜੀ।
ਘਰ ਬਾਰੇ ਪੁੱਛਣਾ।
ਹੁਣ ਜਿਹੜਾ ਗੱਲ ਮੈਂ ਕਿਵੇਂ ਕਹਾਂ ਹੈ? ਉਰੇ ਓਏ, ਆ ਜਾ ਮਿੱਤਰਾ, ਤੈਨੂੰ ਤਾਂ ਮੈਂ ਕਹਿ ਸਕਦਾ ਨਾ।
ਰਹਿੰਦੇ ਆਂਗੇ ਵੀ ਸਾਨੂੰ ਆਪਣੇ ਘਰ 'ਚ ਜਗ੍ਹਾ ਮਿਲ ਜਾਏ।
ਮਤਲਬ
ਅਸੀਂ
ਭਾਈ ਬੜਾ ਭਾਈ ਨਾਲ ਬਣਦੀ ਨਹੀਂ ਨਾ ਜੀ, ਉਹ ਬੁਲਾਉਂਦਾ ਨਹੀਂ ਹੈਗਾ ਮੈਨੂੰ, ਤਾਂ ਕਰਕੇ ਅਸੀਂ ਕਿਰਾਏ ਤੇ ਹਾਂ।
ਉਹ ਜਗ੍ਹਾ ਤਾਂ ਹੈਗੀ ਐ,
ਹਾਂ, ਜਗ੍ਹਾ ਹੈਗੀ ਹੈ।
ਜਗ੍ਹਾ ਹੈਗੀ ਪਰ ਰਹਿਣ ਨਹੀਂ ਦਿੰਦਾ ਉੱਥੇ।
ਰਹਿਣ ਨਹੀਂ ਦਿੰਦੇ, ਜਗ੍ਹਾ ਤਾਂ ਹੈਗੀ ਹੈ।
ਦੋ ਘਰ ਨੇ, ਦੋਨਾਂ 'ਚ ਨਹੀਂ ਰਹਿਣ ਦਿੰਦਾ ਜੀ।
ਸੱਤ ਕਿਲੋ ਦੁੱਧ ਲੈ ਲਿਓ, ਸੱਤ ਤੋਂ ਥੋੜਾ ਜਿਹਾ ਘੱਟ ਵੀ ਹੋਣਾ ਚਾਹੀਦਾ, ਵੱਧ ਵੀ ਹੋਣਾ ਚਾਹੀਦਾ, ਪੂਰਾ ਸੱਤ ਕਿਲੋ ਦੁੱਧ ਲੈਣਾਗਾ, ਠੀਕ ਹੈ?
ਅੱਛਾ ਜੀ।
ਦਰਵੇਸ਼ਾਂ ਨੂੰ ਪਾਇਆ ਆਇਓ ਸ਼ਨੀਵਾਰ ਨੂੰ, ਜਾਂ ਭਾਜੋ ਆਪਦੇ ਆਪ ਫੋਨ ਕਰਕੇ ਬੁਲਾਊਗਾ, ਭਾਈ ਤੁਸੀਂ ਆਪਦੇ ਘਰੇ ਆ ਜਾਓ। ਇਹ ਬਾਲਿਆ ਸੱਤ ਤੁਹਾਡੀ ਗਵਾਂਢੀਆਂ ਦੀਆਂ ਉਹ
ਜਿਹ 'ਚ ਰਹਿੰਦੇ ਜੀ ਅਸੀਂ ਉਹ ਆ ਬਾਲਿਆਂ ਵਾਲੀ।
ਉਹ ਆ ਗਈ, ਠੀਕ ਹੈ। ਚੱਲ ਲੈਟਰਾਂ 'ਚ ਭੇਜਿਆ ਕਰੋ ਤੁਸੀਂ, ਠੀਕ ਹੈ ਨਾ?
ਹੈਂ? ਨਹੀਂ, ਉਹ ਮੰਨ ਹੀ ਨਹੀਂ ਰਿਹਾ ਜੀ, ਉਹ ਤਾਂ ਕੁਛ ਵੀ ਸਾਨੂੰ ਬੁਲਾਉਣ ਨੂੰ ਮ- ਮਤਲਬ
ਫੋਟੋ।
ਉਹ ਤੈਨੂੰ ਮੈਂ ਕਿਹਾ ਵੀ ਸੱਤ ਕਿਲੋ ਦੁੱਧ ਪਾਉਣਾ ਪਊਗਾ ਦਰਵੇਸ਼ਾਂ ਨੂੰ, ਬਾਕੀ ਮੇਰਾ ਕੰਮ ਜਾਣਾ ਤੇ ਮੈਂ ਜਾਣਾ।
ਕਿ।
ਠੀਕ ਹੈ।
ਮੈਨੂੰ ਫੋਟੋ ਦੇਖਣ ਦੀ ਲੋੜ ਹੀ ਨਹੀਂ, ਮੈਂ ਤੈਨੂੰ ਘਰੇ ਭੇਜ ਦੂੰਗਾ ਅਗਲੇ ਹਫ਼ਤੇ ਤੋਂ ਪਹਿਲਾਂ, ਤੈਨੂੰ ਘਰੇ ਭੇਜ ਦੂੰਗਾ। ਅਗਲੇ ਸ਼ਨੀਵਾਰ ਨੂੰ, ਅਗਲੇ ਹਫ਼ਤੇ ਨੂੰ ਤੈਨੂੰ ਮੈਂ ਘਰੇ ਭੇਜ ਦੂੰਗਾ।
ਇਹ ਕਦੋਂ ਪਾਉਣਾ ਜੀ ਦੁੱਧ, ਕਿਹੜੇ ਦਿਨ? ਸ਼ਨੀਵਾਰ ਨੂੰ।
ਤੁਹਾਡਾ ਕਮਾਂਡਰ ਹੀ ਉਹ ਹੋਇਆ ਮੈਨੂੰ ਲੱਗਦਾ ਨਾ ਓਏ, ਤੁਹਾਡਾ ਸਾਰਿਆਂ ਦਾ ਕਮਾਂਡਰ ਉਹ ਆ ਨਾ, ਉਹੀ ਹੈ ਨਾ?
ਉਹੀ ਸੀਗਾ, ਹਾਂ ਜੀ।
ਜਾਂ ਆਪਾਂ ਹੋ ਗੱਲ ਤੁਹਾਡਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ।